ਜਿੰਦੇ ਮੇਰੀਏ, ਪੱਖੀ ਕਲਾਂ ਦੇ ਵਿੱਚ ਦੁਧੀਆ ਰੰਗੀ ਰੌਸ਼ਨੀ ਹੈ, ਕਬੱਡੀ ਦੇ ਸਟਾਰਾਂ ਦੀ ਟੱਕਰ ਚੱਲਦੀ ਹੈ। ਟੀਨੇ ਕੋਹਾਲੇ ਵਾਲੇ ਦੀ ਰੇਡ ਪਈ ਹੋਈ ਹੈ, ਇੱਕ ਪਾਸੇ ਗੁਰਵਿੰਦਰ ਘਾਂਗੇ ਵਾਲਾ ਹੈ, ਨਾਲ ਰਾਜੂ ਭਾਊ ਹੈ, ਨਾਲ ਪ੍ਰਭ ਲੱਗਿਆ ਹੋਇਆ ਹੈ। ਉਹ ਚਾਰਾਂ ਦੇ ਵਿੱਚੋਂ ਬੂਟਾ ਭੀਖੀ ਵੇਖਦਾ ਹੈ ਵੀ ਨੰਬਰ ਕਿਹੜੀ ਟੀਮ ਦੇ ਹਿੱਸੇ ਦੇ ਵਿੱਚ ਹੋਊ। ਆਹ ਟੱਕਰ ਵੇਖਣ ਯੋਗ ਹੈ, ਇਹਦਾ ਬਾਪ ਵੀ ਚੋਟੀ ਦਾ ਖਿਡਾਰੀ ਹੋਇਆ ਹੈ। ਇਹ ਪ੍ਰਭ ਹੈ ਮੇਰੇ ਮਿੱਤਰੋ, ਕਮਾਲ
ਪ੍ਰਭ, ਪ੍ਰਭ, ਪ੍ਰਭ। ਵਾਹ ਓਏ, ਓ ਪ੍ਰਭ ਦਾ ਜੱਫਾ ਕਿਵੇਂ ਲੱਗਿਆ? ਤਾੜੀਆਂ ਜ਼ੋਰਦਾਰ ਮਾਰ ਦਈਏ। ਭਿੰਦਾ ਬਰੂਵਾਲ ਦਾ, ਕਾਲਾ ਥਾਂਦੇਵਾਲ ਦਾ, ਪਾਉਂਦੇ ਰੇਡ ਰੂਪ ਧਾਰ ਕੇ ਭੁਚਾਲ ਦਾ। ਕਦੇ ਬਾਪ ਦੀ ਗੱਲ ਹੋਈ ਹੈ ਵੀ ਗੱਲਾਂ ਬਾਤਾਂ ਟਿਕਾਣੇ ਲੱਗੀਆਂ ਪਈਆਂ। ਪੱਖੀ ਵਾਲਿਆਂ ਨੇ ਘਾਟ ਕੋਈ ਨਹੀਂ ਛੱਡੀ। ਅੱਜ ਸਾਰੇ ਸੱਦੇ ਐ, ਹਰਿਆਣੇ ਵਾਲੇ ਵੀ ਆਏ ਐ, ਮਾਝੇ ਵਾਲੇ ਵੀ ਆਏ ਐ, ਦੁਆਬੇ ਵਾਲੇ ਵੀ ਆਏ ਐ, ਮਾਲਵੇ ਵਾਲਿਆਂ ਨੇ ਖੁੱਤੀ ਪਾ ਰੱਖੀ ਐ, ਮਾਲਵੇ ਵਾਲਿਆਂ ਨੇ ਉਹ ਖੁੱਤੀ ਪਾ ਰੱਖੀ ਐ। ਪ੍ਰਭ, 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 ਪ੍ਰਭ ਦੇ ਲਈ ਤਾੜੀ ਜ਼ੋਰਦਾਰ ਮਾਰੋ। ਨਵਾਂ ਮੁੰਡਾ ਹੈ, ਨਵਾਂ ਮੁੰਡਾ ਹੈ। 2000 ਰੁਪਈਆ। ਦੋ, ਹਾਂਜੀ, ਦੋ ਜੱਫੇ ਹੋ ਗਏ ਐ, ਅੱਧਾ ਹੋਇਆ ਹੈ। ਸਹਿਲ ਦੀ ਕਬੱਡੀ ਹੈ, ਪ੍ਰਭ ਨਾਲ ਟੱਕਰ ਹੋ ਗਈ, ਗੱਲ ਤਾਂ ਵੀ ਟਿਕਾਣੇ ਲੱਗ ਜਾਣੀ ਹੈ, ਹਾਣ ਨੂੰ ਹਾਣ ਹੋ ਜਾਣਾ ਹੈ। ਤੇ ਨਾਲ ਰਾਜੂ ਭਾਊ ਹੈ ਔਰ ਬਚੀ ਲੱਗਿਆ ਹੋਇਆ ਹੈ ਤੇ ਗੁਰਵਿੰਦਰ ਦਾ ਬਹੁਤ ਵੱਡਾ ਨਾਮ ਹੈ। ਆ ਪ੍ਰਭ ਤੇ ਸਹਿਲ ਟੱਕਰ ਸਿਰੇ ਦੀ, ਇੱਕ ਪਾਸੇ ਪ੍ਰਭ ਹੈ, ਇੱਕ ਪਾਸੇ ਸਹਿਲ, ਟੱਕਰ ਸਿਰੇ ਦੀ, ਹਾਣ ਨੂੰ ਹਾਣ ਹੁੰਦੀ ਹੈ। kabaddi, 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 ਓ kabaddi, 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 kabaddi.
ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਤੇ ਮੁੱਕਣੀ। ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਤੇ ਮੁੱਕਣੀ। ਅਗਲੀ ਰੇਡ ਲਿਸ਼ਕ।